ਸਲੋਕ ਸ਼ੇਖ ਫਰੀਦ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਫਰੀਦਾ ਮੌਤੇ ਦਾ ਬੰਨਾ ਏ ਵੇਦ ਸੇ, ਜੋ ਦਰਿਆਵੇ ਢਾਹ। ਅੱਗੇ ਦੋਜ਼ਖ ਤਪਿਆ, ਸੁਣੀਏ ਹੂਲ ਕਵ ਪਵੇ ਕਹਾ। ਇਕਨਾ ਨੋ ਸਭ ਸੋਝੀ ਆਈ, ਇਕ ਫਿਰਦੇ ਬੇਪਰਵਾਹ। ਅਮਲ ਜੇ ਕੀਤਿਆਂ ਦੁਨੀ ਵਿੱਚ, ਸੇ ਦਰਗਾਹ ਔਗਾਹ। ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ। ਕੇਲ ਕਰੇਂਦੇ ਹੰਝ ਨੋ ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ ਕੇਲਾਂ ਬਿਸਰੀਆਂ। ਜੋ ਮਨ ਚਿਤ ਨਾ ਚੇਤਸਨ, ਸੋ ਗਾਲੀ ਰੱਬ ਕੀਆਂ। ਸਾਢੇ ਤ੍ਰੈ ਮਣ ਦੇਹਰੀ ਚੱਲੇ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ ਵਤ ਅਜੂਣੀ ਬੰਨ। ਮਲਕਲ ਮੌਤ ਜਾਵਸੀ ਸਭ ਦਰਵਾਜੇ ਭੰਨ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਫਰੀਦਾ ਅਸਲ ਅਮਲ ਜੇ ਕੀਤੇ ਦੁਨੀ ਵਿੱਚ, ਦਰਗਾਹ ਆਏ ਕੰਮ। ਫਰੀਦਾ ਹੋ ਬਲਿਹਾਰੀ ਤਿੰਨ ਪੰਖੀਆ, ਜੰਗਲ ਜਿਨਾ ਵਾਸ। ਕੱਕਰ ਚੁਗਨ ਥਲ ਵਸਨ, ਰੱਬ ਨਾ ਛੋਡਨ ਪਾਸ। ਫਰੀਦਾ ਰੁੱਤ ਫਿਰੀ ਬਣ ਕੰਬਿਆ, ਪੱਤ ਝੜੇ ਝੜ ਪਾ। ਚਾਰੇ ਕੁੰਡਾ ਢੂੰਡੀਆਂ, ਰਹਿਣ ਕਥਾਉ ਨਾ। ਫਰੀਦਾ ਪਾੜ ਪਟੋਲਾ ਤਜ ਕਰੀ, ਕੰਬਲੜੀ ਪਹਿਰਿਓ। ਜਿਨੀ ਬੇਸੀ ਸੋ ਮਿਲੇ, ਸੋਈ ਬੇਸ ਕਰਿਓ।
ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1383 ਤੇ ਸੁਸ਼ੋਭਿਤ ਹਨ। ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਹੈ, ਫਰੀਦਾ ਮੌਤੇ ਦਾ ਬੰਨਾ ਏਵੇ ਦਿਸੇ ਜਿਉ ਦਰਿਆ ਵੇਟਾ। ਕਹਿੰਦੇ ਜਿਵੇਂ ਦਰਿਆ ਬੰਨੇ ਨੂੰ ਕੰਢੇ ਨੂੰ ਢਾਹਾਂ ਮਾਰ ਰਿਹਾ, ਕੰਢੇ ਢਹਿ ਰਹੇ ਹੈ, ਤੇਰਾ ਵੀ ਬੇਲਾ ਜਿਹੜਾ ਨੇੜੇ ਇੱਦਾਂ ਆ ਰਿਹਾ। ਦਿਨ ਬੀਤਦਾ ਜਾਂਦਾ, ਕੱਲ ਸਵੇਰ ਹੋ ਗਈ, ਫਿਰ ਦਿਨ ਬੀਤ ਗਿਆ, ਫਿਰ ਹੋ ਗਈ। ਮੌਤ ਜਿਹੜੀ ਹੈ ਉਹ ਤੇਰੇ ਨੇੜੇ ਆ ਰਹੀ ਹੈ। ਜਿਵੇਂ ਦਰਿਆ ਕੰਢੇ ਢਾਹ ਰਿਹਾ, ਇਵੇਂ ਹੀ ਤੇਰੀ ਜੀਵਨ ਜਿਹੜਾ ਬੀਤਦਾ ਜਾਂਦਾ ਹੈ। ਅੱਗੇ ਦੋਜ਼ਖ ਤਪਿਆ ਸੁਣੀਏ ਹੋਲ ਪਵੇ ਕਹਾ। ਕਹਿੰਦੇ ਇਹ ਸੁਣਿਆ ਹੈ ਕਿ ਜਦੋਂ ਤੂੰ ਇਹ ਦੁਨੀਆ ਤੋਂ ਜਾਣਾ ਹੈ ਤਾਂ ਨਰਕਾਂ ਦੇ ਵਿੱਚ ਚੀਕ ਚਿਹਾੜਾ ਪਿਆ ਹੋਇਆ ਹੈ, ਕਿਉਂਕਿ ਕੀਤੇ ਹੋਏ ਕਰਮਾਂ ਦਾ ਫਲ ਮਿਲਣਾ। ਨਰਕ ਜਿਹੜਾ ਹੈ, ਦੋਜ਼ਖ ਤਪਿਆ, ਕਦੇ ਕੜਾਹੇ ਤਪੇ ਪਏ। ਇੱਧਰ ਤੈਨੂੰ ਦੁਨੀਆ ਦਾ ਚਾਅ ਹੈ ਤੇ ਦੂਜੇ ਪਾਸੇ ਤੂੰ ਮੌਤ ਦੇ ਨੇੜੇ ਹੁੰਦਾ ਜਾ ਰਿਹਾ। ਜਨਮ ਸਰਾਨੋ ਪਥ ਨਾ ਸਵਾਰਾ, ਸਾਂਝ ਪਰੀ ਦੇ ਦਿਸ ਦਿਆਰਾ। ਤੈਨੂੰ ਫਿਕਰ ਹੀ ਨਹੀਂ। ਜਨਮ ਤਾਂ ਤੂੰ ਇਸ ਦੁਨੀਆ ਦੇ ਵਿੱਚ ਸਵਾਰ ਲਿਆ, ਕੋਠੀਆਂ ਕਾਰਾਂ ਬਹੁਤ ਕੁਝ ਬਣਾ ਲਿਆ, ਪਰ ਜਿਹੜਾ ਅਸਲੀ ਮਾਰਗ ਤੇ ਤੂੰ ਜਾਣਾ ਹੈ ਉਸ ਲਈ ਵੀ ਕੁਝ ਰਸਦ ਖਰੀਦ ਲੈ, ਕੁਝ ਬੰਨ ਲੈ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਸਤਿਗੁਰ ਫਰੀਦ ਸਮਝਾ ਦੇ ਕਿ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਦੁਨੀਆ ਜਿਹੜੀ ਨਾਸ਼ਵਾਨ ਹੈ, ਇੱਥੇ ਕੋਈ ਮਿੱਤਰ ਨਹੀਂ ਹੈ, ਸਭ ਪਦਾਰਥ ਜਿਹੜੇ ਇੱਥੇ ਰਹਿ ਜਾਣੇ ਹੈ, ਉਹ ਤਾਂ ਇਹਨਾਂ ਗੱਲਾਂ ਤੋਂ ਦੂਰ ਹੋਈ ਜਾਂਦੇ ਹੈ। ਪਰ ਇੱਕ ਕਹਿੰਦੇ ਨਹੀਂ, ਇੱਥੇ ਤਾਂ ਹੁਣ ਆਪਾਂ ਕਿਹੜਾ ਕੱਲ ਕਿਸੇ ਨੇ ਦੇਖਿਆ, ਐਸ਼ ਕਰੋ, ਬੇਪਰਵਾਹ ਹੋ ਕੇ ਤੁਰੇ ਫਿਰਦੇ ਹੈ। ਉਹ ਉਸ ਨੂੰ ਭੁੱਲ ਗਏ ਹੈ ਜਿਸ ਨੇ ਦੁਨੀਆ ਤੇ ਭੇਜਿਆ ਹੈ। ਅਮਲ ਜੇ ਕੀਤਿਆ ਦੁਨੀਆ ਵਿੱਚ ਸੇ ਦਰਗਾਹ ਔਗਾਹ। ਜੇ ਤੂੰ ਨੇਕੀਆਂ ਦੁਨੀਆ ਦੇ ਵਿੱਚ ਕਰਕੇ ਜਾਵੇਂਗਾ ਤਾਂ ਤੇਰੇ ਅੱਗੇ ਕੰਮ ਆਉਣਗੀਆਂ, ਕਿਉਂਕਿ ਤੈਨੂੰ ਮੁਕਤੀ ਚਾਹੀਦੀ ਹੈ ਤੇ ਮੁਕਤੀ ਤਾਂ ਹੀ ਮਿਲਣੀ ਹੈ ਜੇਕਰ ਸੱਚ ਦੇ ਮਾਰਗ ਨੂੰ ਅਪਣਾਵੇਂਗਾ। ਸੱਚ ਦਾ ਮਾਰਗ ਕੀ ਹੈ? ਨਾ ਕੋਈ ਬੈਰੀ, ਨਾ ਕੋਈ ਮਿੱਤਰ, ਨਾ ਕੋਈ ਖੁਸ਼ੀ, ਨਾ ਕੋਈ ਗਮੀ, ਨਾ ਕੋਈ ਲੋਭ, ਨਾ ਕੋਈ ਲਾਲਚ, ਨਾ ਕੋਈ ਨਿੰਦਿਆ, ਨਾ ਵਡਿਆਈ, ਸਭ ਚੀਜ਼ਾਂ ਤੋਂ ਪਰੇ। ਬੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ। ਸਤਿਗੁਰੂ ਫਰੀਦ ਜੀ ਸਮਝਾ ਰਹੇ ਹੈ ਕਿ ਜੇ ਤੂੰ ਦੁਨੀਆ ਦੇ ਵਿੱਚ ਕੋਈ ਨੇਕੀਆਂ ਕਰ ਜਾਵੇਂਗਾ ਤਾਂ ਤੇਰੇ ਕੰਮ ਆਉਣਗੀਆਂ, ਨਹੀਂ ਤਾਂ ਫਿਰ ਤੂੰ ਸਾਰਾ ਕੁਛ ਜਿਹੜਾ ਮੂਲ ਵੀ ਗਵਾ ਕੇ ਚਲੇ ਜਾਵੇਂਗਾ। ਜਿਵੇਂ ਕਿ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਜਪ ਤਪ ਕਾ ਬੰਦ ਬੇਤੁਲਾ ਤਿਸ ਲੰਗੇ ਬਹੇਲਾ, ਨਾ ਸਰਬਰ ਨਾ ਉਛਲੇ ਐਸਾ ਪੰਥ ਸੁਹੇਲਾ। ਜਿਹੜਾ ਜਪ ਤਪ ਦਾ ਕਹਿੰਦੇ ਮਾਰਗ ਹੈ, ਇਹ ਬਹੁਤ ਵਧੀਆ ਹੈ, ਤੈਨੂੰ ਕਿਤੇ ਵੀ ਕੋਈ ਮੁਸ਼ਕਲ ਨਹੀਂ ਆਉਣੀ, ਕਿਉਂਕਿ ਦਰਗਾਹ ਦੇ ਵਿੱਚ ਜਾ ਕੇ ਤੇਰੇ ਕੰਮ ਕੀ ਆਉਣਾ? ਜਪ ਤੇ ਤਪ। ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ਿਆਂ ਤੋਂ ਦੂਰ ਹੋ ਜਾ, ਉਸ ਪਰਮਾਤਮਾ ਦਾ ਸਿਮਰਨ ਕਰ, ਫਿਰ ਤੈਨੂੰ ਕਿਸੇ ਵੀ ਤੁਲਾ ਦੀ ਲੋੜ ਨਹੀਂ ਪੈਣੀ ਕਿ ਮੈਂ ਬੇੜੀ ਨੂੰ ਪਾਰ ਲੰਘਾਉਣ ਲਈ ਮੇਰੇ ਕੋਲ ਕੋਈ ਤੁਲਾ ਚਾਹੀਦੀ ਹੈ। ਨਾਮ ਦਾ ਤੁਲਾ ਐਡਾ ਹੈ ਕਿ ਤੈਨੂੰ ਬਿਲਕੁਲ ਵੀ ਡਰ ਨਹੀਂ ਰਹੇਗਾ। ਨਾ ਸਰਵਰ ਨਾ ਉਛਲੇ ਐਸਾ ਪੰਥ ਸੁਹੇਲਾ। ਫਿਰ ਕਹਿੰਦੇ ਜਿੰਨਾ ਮਰਜ਼ੀ ਤੂਫਾਨ ਸਮੁੰਦਰ 'ਚ ਲੱਗੇ, ਜਿੰਨਾ ਮਰਜ਼ੀ ਤੂਫਾਨ ਆਵੇ, ਲਹਿਰਾਂ ਬਣਨ, ਉਸ ਨੂੰ ਕੋਈ ਵੀ ਪਰਵਾਹ ਨਹੀਂ ਹੁੰਦੀ, ਕਿਉਂਕਿ ਉਸ ਦੇ ਕੋਲ ਨਾਮ ਦਾ ਬੀਜ ਹੈ। ਨੇਕੀਆਂ ਕਰਕੇ ਚੱਲਿਆ ਦੁਨੀਆ ਤੋਂ, ਪਰਮਾਤਮਾ ਦਾ ਸਿਮਰਨ ਕੀਤਾ, ਮੌਤ ਨੂੰ ਡਰ ਜਿਹੜਾ ਮਨ ਦੇ ਵਿੱਚੋਂ ਕੱਢ ਕੇ ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਇਆ, ਕਿਉਂਕਿ ਉਹ ਜਾਣਾ ਹੈ। ਪਰ ਜਿਹੜੇ ਕਹਿੰਦੇ ਅਸੀਂ ਇੱਥੇ ਬੈਠੇ ਰਹਿਣਾ, ਉਹਨਾਂ ਲਈ ਬਹੁਤ ਔਖਾ ਹੈ। ਸੋ ਅਗਲੇ ਸ਼ਲੋਕ 'ਚ ਸਤਿਗੁਰੂ ਸਮਝਾ ਰਹੇ ਹੈ, ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨ ਚਿੱਤ ਸਨ ਸੋ ਗੱਲੀ ਰੱਬ ਕੀਆਂ। ਦਰਿਆ ਦੇ ਕਿਨਾਰੇ ਤੇ ਕਹਿੰਦੇ ਬਗਲਾ ਬੈਠਾ ਕਲੋਲਾਂ ਕਰ ਰਿਹਾ, ਦੇਖ ਰਿਹਾ ਕਿ ਕਦੋਂ ਮੱਛੀ ਆਵੇਗੀ, ਮੈਂ ਝੱਟ ਉਹਦਾ ਸ਼ਿਕਾਰ ਕਰੂੰਗਾ। ਕਲੋਲ ਕਰ ਰਿਹਾ, ਪਰ ਉਹਨੂੰ ਇਹ ਨਹੀਂ ਪਤਾ ਕਿ ਮੈਂ ਸ਼ਿਕਾਰ ਵੀ ਕਿਸੇ ਦਾ ਹੋ ਸਕਦਾ। ਉਹ ਕਿਸੇ ਦਾ ਸ਼ਿਕਾਰ ਕਰਨ ਲਈ ਬੈਠਾ ਹੈ, ਪਰ ਉਹਨੂੰ ਨਹੀਂ ਪਤਾ ਕਿ ਮੇਰੇ ਤੇ ਵੀ ਬਾਜ ਜਿਹੜੇ ਹੈ ਉਹ ਨਿਗਾਹ ਟਿਕਾ ਕੇ ਬੈਠੇ ਹੈ। ਬਾਜ ਕੌਣ ਹੈ? ਮੌਤ ਦਾ ਫਰਿਸ਼ਤਾ। ਹੰਸ ਕੌਣ ਹੈ? ਬਗਲਾ। ਕੇਲ ਕਰਿੰਦੇ ਹੰਸ ਨੂੰ ਅਚਿੰਤੇ ਬਾਜ ਪਏ। ਉਸ ਬਗਲੇ ਨੂੰ ਕਹਿੰਦੇ ਕਲੋਲਾਂ ਜਿਹੜਾ ਕਰ ਰਿਹਾ ਸੀ, ਮੌਤ ਦੇ ਫਰਿਸ਼ਤੇ ਆ ਗਏ, ਆ ਕੇ ਕਹਿਤਾ ਚੱਲ ਵੇ ਮਿੱਤਰਾ, ਤੇਰੀ ਵਾਰੀ ਆ ਗਈ। ਸਭ ਕੁਝ ਵਿਛੜ ਗਿਆ ਜਿਹੜਾ ਕਲੋਲਾਂ ਕਰ ਰਿਹਾ ਸੀ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜਿਹੜਾ ਕਲੋਲਾਂ ਕਰ ਰਿਹਾ ਸੀ, ਤਮਾਸ਼ੇ ਕਰ ਰਿਹਾ ਸੀ, ਸਭ ਕੁਝ ਛੁੱਟ ਗਿਆ। ਜੋ ਮਨ ਚਿੱਤ ਨਾ ਚੇਤ ਸਨ ਸੋ ਗੱਲੀ ਰੱਬ ਕੀਆਂ। ਹੈ ਕਿਸੇ ਬੰਦੇ ਦੇ ਹੱਥ ਵਸ ਕੋਈ? ਕੁਛ ਵੀ ਹੱਥ ਵਸ ਨਹੀਂ ਹੈ। ਜੇਕਰ ਕਿਤੇ ਹੱਥ ਵਸ ਹੁੰਦਾ, ਇੱਥੇ ਹੈਵਰ ਗੈਵਰ ਛਿੱਤਰ ਫੁੰਨ ਵਾਲੇ ਜਿਹੜੇ ਲੋਕ ਗਏ ਆ, ਉਹ ਤਾਂ ਜਾਂਦੇ ਹੀ ਨਾ। ਇੱਥੇ ਤੇ ਇਦਾਂ ਦੀਆਂ ਵੀ ਕਹਾਣੀਆਂ ਹੈ ਕਿ ਕਾਲ ਪਾਵੇ ਨਾ ਬੰਨਿਆ ਜਿਨ੍ਹਾਂ ਨੇ, ਉਹਨਾਂ ਨੂੰ ਵੀ ਜਾਣਾ ਪੈ ਗਿਆ, ਉਹਨਾਂ ਨੂੰ ਵੀ ਦੁਨੀਆ ਤੋਂ ਜਾਣਾ ਪਿਆ। ਸੋ ਉਹਦੇ ਮਨ ਦੇ ਵਿੱਚ ਪਤਾ ਹੀ ਨਹੀਂ ਸੀ ਉਹਨੂੰ ਕਿ ਮੈਂ ਤਾਂ ਇੱਥੋਂ ਚਲੇ ਜਾਣਾ। ਉਹ ਤਾਂ ਕਲੋਲਾਂ ਕਰ ਰਿਹਾ ਸੀ, ਮੱਛੀ ਵਾਲਾ ਨਿਗਾਹ ਟਿਕਾ ਕੇ ਬੈਠਾ ਸੀ ਬਗਲਾ ਬਣ ਕੇ। ਲੇਕਿਨ ਐਸੇ ਰੱਬ ਦੇ ਫਰਿਸ਼ਤੇ ਆਏ ਕਿ ਉਹਦੀ ਆਪਣੀ ਮੌਤ ਹੋ ਗਈ, ਉਹ ਆਪ ਹੀ ਸ਼ਿਕਾਰ ਬਣ ਗਿਆ। ਸੋ ਇਸੇ ਕਰਕੇ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ ਕਿ ਆਪਣੇ ਆਪ ਦੇ ਮੰਜ਼ਿਲ ਨੂੰ ਨਾ ਭੁੱਲ। ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਆਰਾਧ ਜਿਨ ਜੀਉ ਦੀਆ। ਜਿਨ ਕਹਿੰਦੇ ਤੈਨੂੰ ਭੇਜਿਆ ਇੱਥੇ, ਉਹਦੀ ਤੂੰ ਸੇਵਾ ਕਰ। ਸੇਵਾ ਕੀ ਕਰਨੀ ਹੈ? ਉਹਨੂੰ ਸਿਮਰ, ਉਹਨੂੰ ਯਾਦ ਕਰ, ਉਹਨੂੰ ਚੇਤੇ ਕਰ, ਉਹਨੂੰ ਭੁੱਲ ਨਾ। ਤਿਸ ਅਰਾਧ ਜਿਨ ਜੀ ਦੀਆ, ਜਿਸ ਨੇ ਇਹ ਜਿੰਦ ਦਿੱਤੀ ਹੈ, ਜਿਸ ਨੇ ਤੈਨੂੰ ਇਸ ਦੁਨੀਆ ਤੇ ਭੇਜਿਆ ਹੈ, ਉਹਨੂੰ ਹਮੇਸ਼ਾ ਯਾਦ ਰੱਖ। ਤਿਸ ਕਾ ਚਾਕਰ ਹੈ ਫਿਰ ਡਾਨ ਨਾ ਲਾਗੇ, ਤਿਸ ਕੀ ਕਰ ਪੋਤਦਾਰੀ ਫਿਰ ਦੁੱਖ ਨਾ ਲਾਗੇ। ਕਹਿੰਦੇ ਤੈਨੂੰ ਕੋਈ ਫਿਰ ਡੰਨ ਨਹੀਂ ਲੱਗੂਗਾ। ਡੰਨ ਕਾਹਦਾ ਲੱਗਣਾ? ਜਿਹੜਾ ਅਸੀਂ ਨਰਕ ਸਵਰਗ ਦੀਆਂ ਗੱਲਾਂ ਕਰਦੇ। ਜੇਕਰ ਤੂੰ ਕਹਿੰਦੇ ਉਹਦਾ ਚਾਕਰ ਬਣ ਜਾਵੇਂ, ਉਹਦਾ ਨੌਕਰ ਬਣ ਜਾਵੇਂ, ਕਿਹਦਾ? ਜਿਹਨੇ ਤੈਨੂੰ ਦੁਨੀਆ ਤੇ ਭੇਜਿਆ, ਜਿਹਦੇ ਕੋਲ ਸਾਰੀ ਦੁਨੀਆ ਦਾ ਖਜ਼ਾਨਾ ਹੈ, ਤੂੰ ਉਹਦਾ ਖਜ਼ਾਨਚੀ ਲੱਗ ਜਾ ਕਹਿੰਦੇ, ਫਿਰ ਤੈਨੂੰ ਡਰ ਹੀ ਨਹੀਂ ਹੋਊਗਾ ਵੀ ਮੇਰੇ ਕੋਲੋਂ ਕੁਛ ਖੁੱਸ ਗਿਆ। ਤਿਸ ਕੀ ਕਰ ਪੋਤਦਾਰੀ, ਪੋਤਦਾਰੀ ਉਸ ਮਾਲਕ ਦੀ ਕਰ ਪੋਤਦਾਰੀ, ਖਜ਼ਾਨਚੀ ਬਣ ਜਾ ਕਹਿੰਦੇ ਉਹਦਾ, ਫਿਰ ਦੁੱਖ ਨਾ ਲੱਗੇ। ਜੇ ਕੋਈ ਘਾਟਾ ਵੀ ਪੈ ਜਾਊਗਾ ਤੈਨੂੰ ਕੋਈ ਦੁੱਖ ਨਾ ਲੱਗੂਗਾ, ਜਿਸ ਨੇ ਤੈਨੂੰ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ। ਪੰਜਵੇਂ ਪਾਤਸ਼ਾਹ ਬਸੰਤ ਰਾਗ ਦੇ ਵਿੱਚ ਇਹ ਸਮਝਾ ਰਹੇ ਹੈ, ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਅਰਾਧ ਜਿਨ ਜੀਉ ਦੀਆ, ਤਿਸ ਕਾ ਚਾਕਰ ਹੈ ਫਿਰ ਡਾਨ ਲਾਗੇ, ਤਿਸ ਕੀ ਕਰ ਪੋਤਦਾਰੀ ਫਿਰ ਦੁੱਖ ਨਾ ਲਾਗੇ। ਜੇਕਰ ਤੂੰ ਕਿਤੇ ਉਸ ਨੂੰ ਸਿਮਰ ਲਵੇਂਗਾ ਫਿਰ ਤੈਨੂੰ ਕੋਈ ਡਰ ਨਹੀਂ ਰਹੂਗਾ। ਜਿਵੇਂ ਇੱਥੇ ਕਿਹਾ ਕਿ ਬਾਜ ਪਏ ਤਿਸ ਰੱਬ ਦੇ ਕੀਲਾਂ ਵਿਸਰੀਆਂ, ਫਿਰ ਤੈਨੂੰ ਇਹਨਾਂ ਬਾਜਾਂ ਦਾ ਡਰ ਹੀ ਨਹੀਂ ਰਹਿਣਾ, ਕਿਉਂਕਿ ਤੂੰ ਜੁੜਿਆ ਹੀ ਉਸ ਦੇ ਨਾਲ ਹੈ ਜਿਹਦੇ ਫਰਿਸ਼ਤੇ ਵੀ ਹੁਕਮ ਦੇ ਅੰਦਰ ਹੈ, ਤੇ ਤੈਨੂੰ ਮੌਤ ਦਾ ਡਰ ਹੀ ਨਹੀਂ ਰਹਿਣਾ। ਤੈਨੂੰ ਤਾਂ ਇਹ ਲੱਗਣਾ ਕਿ ਮੈਂ ਇਹ ਤਨ ਕਰਨਾ ਕੀ ਹੈ, ਮੈਂ ਤਾਂ ਉਸ ਦੇ ਨਾਲ ਜੁੜ ਗਿਆ ਜਿਹੜਾ ਦੁਨੀਆ ਦਾ ਮਾਲਕ ਹੈ। ਇਹ ਦੁਨੀਆ ਤੈਨੂੰ ਫਿਰ ਗਮਗੀਨ ਲੱਗਣੀ ਹੈ। ਅੱਗੇ ਸਤਿਗੁਰੂ ਸਮਝਾ ਰਹੇ, 3.5 ਦੇ ਮਣ ਦੇਹਰੀ ਚੱਲੇ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਬੱਤ ਅਸੂਣੀ ਬਨ। ਕਹਿੰਦੇ 3.5 ਮਣ ਦੀ ਦੇਹ ਜਿਹੜੀ ਹੈ ਇਹ ਕਾਹਦੇ ਨਾਲ ਚੱਲ ਰਹੀ ਹੈ? ਅੰਨ ਦੇ ਨਾਲ, ਪਾਣੀ ਦੇ ਨਾਲ। ਅਸੀਂ ਖਾਂਦੇ ਹਾਂ ਫਿਰ ਪਾਣੀ ਪੀਂਦੇ ਹਾਂ, ਇਹ ਤਨ ਚੱਲ ਰਿਹਾ ਹੈ। ਪਰ ਇਹਨੂੰ ਤਨ ਨੂੰ ਚਲਾਉਂਦੇ ਚਲਾਉਂਦੇ ਇਸ ਜੀਭ ਦੇ ਨਾਲ ਜਿਹੜੇ ਕਰਮ ਇੰਦਰੇ ਸਾਡੇ ਹੈਗੇ ਆ ਉਹਨਾਂ ਦੇ ਨਾਲ ਪਰਮਾਤਮਾ ਨੂੰ ਵੀ ਯਾਦ ਕਰਨਾ। ਆਇਓ ਬੰਦਾ ਦੁਨੀ ਵਿੱਚ ਬੱਤ ਅਸੂਣੀ ਬਨ। ਬੰਦੇ ਨੂੰ ਇਹ ਪਤਾ ਹੀ ਨਹੀਂ, ਆਸਾ ਤ੍ਰਿਸ਼ਨਾਵਾਂ ਦੇ ਵਿੱਚ ਬੰਨਿਆ ਹੋਇਆ ਹੈ। ਆਹ ਵੀ ਕਰ ਲਵਾਂ, ਉਹ ਵੀ ਕਰ ਲਵਾਂ, ਮੈਂ ਆਹ ਵੀ ਨਿਬੇੜ ਲਵਾਂ, ਮੇਰਾ ਦੁਨੀਆ ਵਿੱਚ ਆਹ ਵੀ ਕੰਮ ਹੋ ਜਾਵੇ, ਆਹ ਬਿਜ਼ਨਸ ਚੱਲ ਜਾਵੇ, ਇਹ ਕਿਤੇ ਪਿੱਛੇ ਨਾ ਰਹਿ ਜਾਵੇ। ਐਸੀਆਂ ਆਸਾ ਤ੍ਰਿਸ਼ਨਾਵਾਂ ਜਾਗਦੀਆਂ। ਕਹਿੰਦੇ ਮਲਕਤ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਜਦੋਂ ਕਹਿੰਦੇ ਕਿਤੇ ਉਹ ਫਰਿਸ਼ਤੇ ਫੇ ਆਉਂਦੇ ਹੈ, ਸਾਰੇ ਦਰਵਾਜ਼ੇ ਭੰਨ ਦਿੰਦੇ। ਦਰਵਾਜ਼ੇ ਕਿਹੜੇ ਹੈ? ਅੱਖਾਂ, ਕੰਨ, ਨੱਕ, ਜੋ ਵੀ ਤੇਰਾ ਮੂੰਹ, ਸਭ ਕੁਛ ਬੰਦ ਕਰ ਦਿੰਦੇ ਹੈ। ਮਲਕਤ ਮੌਤ ਜ ਆਵਸੀ ਸਭ ਦਰਵਾਜ਼ੇ ਭੰਨ। ਬੰਦੇ ਦੇ ਦਰਵਾਜ਼ੇ ਕੀ ਹੈ? 9 ਦਰਵਾਜ਼ੇ, 10ਵਾਂ ਦਵਾਰ, 10ਵੇਂ ਦਵਾਰ ਚ ਆਪ ਬੈਠਾ, ਸਾਰੇ ਦਰਵਾਜ਼ੇ ਭੰਨ ਦਿੱਤੇ ਉਹਨਾਂ ਨੇ, ਆ ਕੇ ਵੜ ਗਏ ਅੰਦਰ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਤੇ ਬੰਦਾ ਜਿਨ੍ਹਾਂ ਨੂੰ ਕਹਿੰਦਾ ਸੀ ਆ ਮੇਰੀ ਭੈਣ ਹੈ, ਆ ਮੇਰਾ ਭਰਾ ਹੈ, ਆ ਮੇਰਾ ਰਿਸ਼ਤੇਦਾਰ ਹੈ, ਫਿਰ ਕਹਿੰਦੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕਹਿੰਦੇ ਅੱਗੇ ਤੋਰ ਦਿੱਤਾ, ਲੈ ਜਾਓ ਜੀ ਇਹਨੂੰ, ਇਹਦਾ ਸਮਾਂ ਆ ਗਿਆ। ਪਰ ਤੂੰ ਤਾਂ ਉਹਨਾਂ ਦੇ ਨਾਲ ਸਾਰਾ ਕੁਛ ਮੂਲ ਜੋ ਤੈਨੂੰ ਦੇ ਕੇ ਭੇਜਿਆ ਸੀ ਤੂੰ ਉਹ ਗਵਾਉਂਦਾ ਰਹਿ ਗਿਆ ਕਿ ਮੈਂ ਇਹਨਾਂ ਲਈ ਆਹ ਕਰ ਲਵਾਂ, ਮੈਂ ਇਹਨਾਂ ਲਈ ਉਹ ਕਰ ਲਵਾਂ, ਮੇਰਾ ਰਿਸ਼ਤੇਦਾਰ ਆ, ਮੇਰਾ ਭੈਣ ਆ, ਮੇਰਾ ਭਰਾ ਹੈ। ਪਰ ਉਹਨਾਂ ਨੇ ਤਾਂ ਫਿਰ ਸਮਾਂ ਆਇਆ ਤੇ ਤੈਨੂੰ ਅੱਗੇ ਬੰਨ੍ਹ ਕੇ ਤੋਰ ਦਿੱਤਾ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀਆ ਵਿੱਚ ਦਰਗਾਹ ਆਵੇ ਕੰਮ। ਜੇਕਰ ਤੂੰ ਕਿਤੇ ਦੁਨੀਆ ਦੇ ਵਿੱਚ ਕੰਮ ਚੰਗੇ ਕਰ ਲਊਂਗਾ ਤਾਂ ਤੇਰੇ ਕੰਮ ਆਉਣੇ ਹੈ, ਨਹੀਂ ਤਾਂ ਸਮਝਾ ਰਹੇ, ਕਹਿੰਦੇ ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਚਾਰ ਬੰਦਿਆਂ ਨੇ ਚੱਕ ਲਿਆ, ਅਰਥੀ ਤੇ ਰੱਖ ਲਿਆ, ਲੈ ਕੇ ਤੁਰ ਪਏ ਤੇ ਬੰਦਾ ਜਾ ਰਿਹਾ। ਤੇ ਜਿਹੜਾ ਆਪਣਾ ਆਪ ਗਵਾਇਆ ਸੀ ਉਹ ਦੁਨੀਆ ਦੇ ਵਿੱਚ ਜਿਹੜੇ ਸਵਾਸਾਂ ਦੀ ਪੂੰਜੀ ਦਿੱਤੀ ਸੀ, ਜਿਨ੍ਹਾਂ ਦੇ ਨਾਲ ਵਪਾਰ ਕਰਨਾ ਸੀ ਉਸ ਦਾ ਪਰਮਾਤਮਾ ਦੇ ਨਾਮ ਦਾ, ਉਹ ਤਾਂ ਰਹਿ ਗਿਆ। ਤੇ ਫਿਰ ਤੂੰ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਗਿਆ। ਸੋ ਇਹ ਜਿਹੜਾ ਸਰੀਰ ਨੂੰ ਤੂੰ ਪਾਲਦਾ ਰਹਿ ਗਿਆ, ਇਸ ਨੂੰ ਚਲਾਉਂਦਾ ਰਹਿ ਗਿਆ, ਪਰ ਸਾਰਾ ਕੁਝ ਭੁੱਲ ਗਿਆ ਕਿ ਮੈਂ ਤਾਂ ਇੱਥੇ ਆਪਣਾ ਮਾਰਗ ਜਿਹੜਾ ਜਾਣ ਵਾਲਾ ਉਹਨੂੰ ਸਵਾਰਨਾ ਹੈ। ਜਨਮ ਸਰਾਨੋ ਪਥ ਨਾ ਸਵਾਰਾ, ਸਾਂਝ ਪਰੀ ਦੇ ਦਿਸ ਹਥਿਆਰਾ, ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨਕਾਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਤੂੰ ਦੁਨੀਆ ਵਿੱਚ ਆਪਣੇ ਇਸ ਜੀਵਨ ਨੂੰ ਸੁਧਾਰ ਲਿਆ, ਪਰ ਜਿਹੜਾ ਅਸਲੀ ਤੇਰਾ ਮਾਰਗ ਸੀ ਉਹ ਤੈਨੂੰ ਪਤਾ ਨਹੀਂ ਲੱਗਾ। ਜਦੋਂ ਸਾਂਝ ਪਈ, ਜਦੋਂ ਮੌਤ ਦਾ ਫਰਿਸ਼ਤਾ ਨੇੜੇ ਆ ਗਿਆ, ਫਿਰ ਤੈਨੂੰ ਯਾਦ ਆਇਆ ਤਾਂ ਪਰ ਤੇਰੇ ਕੋਲ ਕੁਛ ਵੀ ਨਹੀਂ ਰਿਹਾ। ਤੂੰ ਤਾਂ ਇਹ ਪੱਕਾ ਮੰਨ ਕੇ ਬੈਠਾ ਸੀ ਕਿ ਮੈਂ ਟਿਕਾਣਾ ਕਰ ਲਿਆ ਇੱਥੇ, ਪਰ ਉਹ ਤਾਂ ਆ ਗਈ, ਮੌਤ ਤਾਂ ਆ ਗਈ। ਸੋ ਆਸਾ ਤ੍ਰਿਸ਼ਨਾਵਾਂ ਦੇ ਵਿੱਚ ਹੁਣ ਜ਼ਿੰਦਗੀ ਗੁਜ਼ਾਰਤੀ ਜਿਨ। ਸੋ ਇਹ ਆਸਾ ਤ੍ਰਿਸ਼ਨਾਵਾਂ ਤਾਂ ਹੀ ਮੁੱਕ ਸਕਦੀਆਂ ਜੇਕਰ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰੀਏ। ਇਸੇ ਕਰਕੇ ਸ਼੍ਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਆਸਾ ਅੰਦਰ ਜੰਮਿਆ ਆਸਾ ਰਸ ਖਾਏ, ਆਸਾ ਬੰਦ ਚਲਾਈਏ ਮੋਹੇ ਮੂੰਹ ਚੋਟਾ ਖਾਏ, ਅਵਗੁਣ ਬੰਦਾ ਮਾਰੀਏ ਛੂਟੇ ਗੁਰਮਤਿ ਨਾਏ। ਕਹਿੰਦੇ ਆਸਾਂ ਦੇ ਵਿੱਚ ਜੰਮਿਆ ਸੀਗਾ, ਮੈਂ ਆਹ ਕਰਨਾ, ਮੈਂ ਉਹ ਕਰਨਾ। ਆਸਾ ਤ੍ਰਿਸ਼ਨਾਵਾਂ ਇੰਨੀਆਂ ਸੀਗੀਆਂ ਕਿ ਮੇਰਾ ਆਹ ਨਾ ਰਹਿ ਜਾਵੇ, ਮੇਰਾ ਬੱਚਾ ਹੈ, ਮੇਰੇ ਬੱਚੀ ਹੈ, ਘਰ ਵਾਲੀ ਹੈ, ਭੈਣ ਭਰਾ ਹੈ, ਸਾਰੀਆਂ ਆਸਾ ਤ੍ਰਿਸ਼ਨਾਵਾਂ ਸੀਗੀਆਂ। ਆਸਾ ਰਸ ਖਾਏ ਤੇ ਇਹੋ ਆਸਾ ਨੂੰ ਪੂਰੀਆਂ ਕਰਦਾ ਕਰਦਾ ਰਸ ਕਸ ਦੁਨੀਆ ਦੇ ਭੋਗ ਰਿਹਾ ਹੈ। ਆਸਾ ਬੰਦ ਚਲਾਈਏ ਮੋਹੇ ਮੂੰਹ ਚੋਟਾ ਖਾਏ।
ਜਦੋਂ ਆਸਾ ਤ੍ਰਿਸ਼ਨਾਵਾਂ ਦੇ ਵਿੱਚ ਹੀ ਬੰਦਾ ਚੱਲ ਪਿਆ ਤੇ ਫਿਰ ਕਹਿੰਦੇ ਮੂੰਹ ਤੇ ਚੋਟਾਂ ਖਾਣੀਆਂ ਪੈਂਦੀਆਂ, ਕਿਉਂਕਿ ਦੁਨੀਆ ਦੇ ਉੱਤੇ ਨੇਕੀ ਨਹੀਂ ਕੀਤੀ। ਆਸਾ ਤ੍ਰਿਸ਼ਨਾਵਾਂ ਕਾਹਦੀਆਂ? ਆਪਣੇ ਲਾਲਚ ਦੀਆਂ। ਜਾਂ ਤਾਂ ਉਹਦੇ ਨਾਮ ਦੀ ਆਸਾ ਲੁੱਟ ਲੈਂਦਾ, ਕਿਉਂਕਿ ਸਤਿਗੁਰ ਕਬੀਰ ਕਹਿੰਦੇ ਹੈ ਕਿ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਣ ਜਾਏਂਗੇ ਛੂਟ। ਪਰ ਤੇਰਾ ਉਹਦੇ ਨਾਲ ਤਾਂ ਪ੍ਰੇਮ ਹੀ ਨਹੀਂ, ਪ੍ਰੇਮ ਤਾਂ ਸੀਗਾ ਦੁਨੀਆ ਦੇ ਨਾਲ। ਤੇ ਫਿਰ ਮੂੰਹ ਤੇ ਕਹਿੰਦੇ ਚੋਟਾਂ ਖਾਣੀਆਂ ਪੈਂਦੀਆਂ। ਮੂੰਹ ਤੇ ਚੋਟਾਂ ਕਾਹਦੀਆਂ ਪੈਂਦੀਆਂ? ਕਿ ਤੈਨੂੰ ਜੰਮਣਾ ਪੈਂਦਾ, ਮਰਨਾ ਪੈਂਦਾ। ਅਵਗੁਣ ਬੰਦਾ ਮਾਰੀਏ ਛੂਟੇ ਗੁਰਮਤਿ ਨਾਏ। ਜੇ ਕਿਤੇ ਜਿਹੜਾ ਮਨਮੁਖ ਬੰਦਾ ਹੈ ਉਹ ਅਵਗੁਣਾਂ ਦੇ ਵਿੱਚ ਮਰ ਜਾਂਦਾ, ਆਸਾ ਤ੍ਰਿਸ਼ਨਾਵਾਂ ਦੇ ਵਿੱਚ। ਪਰ ਜੇ ਕਿਤੇ ਉਹਨੂੰ ਗੁਰੂ ਦਾ ਗਿਆਨ ਮਿਲ ਜਾਵੇ, ਨਾਮ ਮਿਲ ਜਾਵੇ, ਤਾਂ ਫਿਰ ਉਹ ਇਹਨਾਂ ਚੱਕਰਾਂ ਚੋਂ ਛੁੱਟ ਜਾਂਦਾ ਹੈ। ਸੋ ਇਸ ਦੇਹੀ ਨੂੰ ਚਲਾਉਣ ਲਈ ਜੋ ਸਾਨੂੰ ਅੰਨ ਪਾਣੀ ਮਿਲ ਰਿਹਾ, ਇਹਨੂੰ ਦੇਹੀ ਨੂੰ ਚਲਾਉਂਦੇ ਚਲਾਉਂਦੇ ਅਸੀਂ ਇੰਦਰੀਆਂ ਦੇ ਨਾਲ ਉਸ ਪਰਮਾਤਮਾ ਨੂੰ ਵੀ ਯਾਦ ਕਰਨਾ। ਫਰੀਦਾ ਹੋ ਬਲਿਹਾਰੀ ਤਿਨ ਪੰਖੀਆਂ ਜੰਗਲ ਜਿਨਾ ਬਾਸ, ਕੱਕਰ ਚੁਗਨ ਥਲ ਵਸਨ ਰੱਬ ਨਾ ਛੋਡਨ ਪਾਸ। ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਕਿ ਉਹ ਪੰਖੀ ਦੇਖ ਜਿਹੜੇ ਜੰਗਲ ਦੇ ਵਿੱਚ ਰਹਿੰਦੇ ਹੈ, ਰੋੜ ਚੁਗਦੇ ਹੈ, ਥੱਲੇ ਸੌਂਦੇ ਹੈ, ਆਲਣਿਆਂ 'ਚ ਸੌਂਦੇ ਹੈ, ਇਕੱਠੀ ਨਹੀਂ ਕਰ ਰਹੇ, ਪਰ ਫਿਰ ਵੀ ਕੀ ਕਰ ਰਹੇ? ਕੱਕਰ ਚੁਗਣ ਥਲ ਵਸਨ। ਕਹਿੰਦੇ ਉਹ ਰੋੜ ਚੁਗਦੇ ਹੈ, ਮਿੱਟੀ ਨੂੰ ਫਰੋਲਦੇ ਹੈ, ਥੱਲੇ ਸੌਂਦੇ ਹੈ, ਰੱਬ ਨਾ ਛੋਡਣ ਪਾਸ। ਪਰ ਉਸ ਪਰਮਾਤਮਾ ਨੂੰ ਨਾਮ ਸਿਮਰਨ ਦਾ ਉਹ ਕਦੀ ਵੀ ਛੱਡਦੇ ਨਹੀਂ। ਸਵੇਰੇ ਸ਼ਾਮ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹੈ। ਇਕੱਠੇ ਨਹੀਂ ਕਰਦੇ ਬੰਦਿਆਂ ਨੂੰ ਕਿ ਮੈਂ ਆਹ ਵੀ ਇਕੱਠਾ ਕਰ ਲਵਾਂ, ਮੈਂ ਕੱਲ੍ਹ ਨੂੰ ਉਹਦਾ ਗੁਜ਼ਾਰਾ ਕਰਨਾ, ਮੈਂ ਆਹ ਵੀ ਕਰ ਲਵਾਂ। ਉਹ ਘਰ ਵੀ ਨਹੀਂ ਬਣਾਉਂਦੇ, ਕਿਉਂਕਿ ਉਹ ਪੰਖੇਰੂ ਵਾਂਗੂ ਅੱਜ ਇਸ ਦਰਖਤ ਤੇ ਹੈ, ਕੱਲ੍ਹ ਨੂੰ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਲੇਕਿਨ ਬੰਦਾ ਜਿਹੜਾ ਹੈ ਇਹ ਤਾਂ ਮਹਿਲ ਵਾੜੀਆਂ ਬਣਾਉਂਦਾ ਥੱਕ ਜਾਂਦਾ। ਇਹਨੂੰ ਤਾਂ ਇੱਦਾਂ ਲੱਗਦਾ ਕਿ ਮੈਂ ਇਕੱਠੀ ਕਰ ਲਵਾਂ, ਆਪ ਤਾਂ ਮੈਂ ਮਰਨਾ ਹੀ ਹੈ, 7 ਪੀੜ੍ਹੀਆਂ ਦੀ ਇਕੱਠੀ ਕਰਕੇ ਜਾਵਾਂ। ਸੋ ਇਹਨਾਂ ਪੰਖੀਆਂ ਤੋਂ ਸਤਿਗੁਰ ਫਰੀਦ ਸਮਝਾ ਰਹੇ ਹੈ, ਇਹਨਾਂ ਤੋਂ ਕਹਿੰਦੇ ਸਿੱਖ, ਇਹਨਾਂ ਤੋਂ ਕੁਰਬਾਨ ਜਾ, ਜਿਹੜੇ ਉਸ ਪਰਮਾਤਮਾ ਤੋਂ ਕੁਰਬਾਨ ਜਾ ਰਹੇ ਹੈ, ਇਹਨਾਂ ਤੋਂ ਸਿੱਖ ਲੈ ਤਾਂ ਕਿ ਤੈਨੂੰ ਜਿਹੜਾ ਹੈ ਲੋਭ ਲਾਲਚ ਨਾ ਰਹੇ। ਇਸੇ ਕਰਕੇ ਸਤਿਗੁਰੂ ਚੌਥੇ ਪਾਤਸ਼ਾਹ ਸਮਝਾ ਰਹੇ ਹੈ, ਜੋ ਬੋਲਤ ਹੈ ਮਿਰਗ ਮੀਨ ਪੰਖੇਰੂ ਸੋ ਬਿਨ ਹਰੀ ਜਾਪਤ ਹੈ ਨਾਹੀ ਹੋਰ। ਜਿਹੜਾ ਕਹਿੰਦੇ ਮਿਰਗ ਹੈ, ਮੀਨ ਹੈ, ਜਿੰਨੇ ਪੰਖੇਰੂ ਹਨ, ਉਹ ਪਰਮਾਤਮਾ ਦਾ ਸਿਮਰਨ ਕਰਦੇ ਹੈ, ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਬੋਲਦੇ ਹੈ, ਹੋਰ ਕੁਛ ਨਹੀਂ ਬੋਲਦੇ। ਜਦੋਂ ਵੀ ਉਹ ਬੋਲਦੇ ਉਸ ਪਰਮਾਤਮਾ ਦੇ ਧੰਨਵਾਦ ਕਰਦੇ ਹੈ, ਸ਼ੁਕਰਗੁਜ਼ਾਰ ਹੈ। ਪਰ ਬੰਦਾ ਹੀ ਹੈ ਇੱਕ ਜਿਹੜਾ ਹਮੇਸ਼ਾ ਹੀ ਭੁੱਲਿਆ ਬੈਠਾ, ਇਹ ਹਮੇਸ਼ਾ ਹੀ ਯਾਦ ਕਰਦਾ ਕਿ ਮੇਰੇ ਤੋਂ ਹੋਰ ਮਾਇਆ ਆ ਜਾਵੇ, ਮੇਰਾ ਬੜਿਆਂ ਬੜਿਆਂ ਦੇ ਨਾਲ ਰਿਸ਼ਤਾ ਜੁੜ ਜਾਵੇ, ਮੈਨੂੰ ਡਰ ਨਾ ਰਵੇ ਦੁਨੀਆ ਦਾ। ਤੇ ਕਰਨਾ ਕੀ ਡਰ ਚੱਕ ਕੇ, ਕਿ ਮੈਂ ਲੋਕਾਂ ਨੂੰ ਲੁੱਟ ਲਵਾਂ, ਪਰ ਉਹਦੇ ਨਾਮ ਨੂੰ ਲੁੱਟਣ ਲਈ ਤਿਆਰ ਨਹੀਂ, ਜਿਹਦਾ ਕੋਈ ਮੁੱਲ ਹੀ ਹੈ ਨਹੀਂ। ਤੇ ਜਿਹੜੀ ਉਹਨੇ ਪੂੰਜੀ ਦੇ ਕੇ ਭੇਜੀ ਹੈ, ਉਹਨੇ ਭੇਜੀ ਇਸ ਕਰਕੇ ਸੀ ਕਿ ਨਾਮ ਦਾ ਵਪਾਰ ਕਰ ਲਈ, ਪਰ ਇਹ ਤਾਂ ਕਹਿੰਦਾ ਮੈਂ ਇੱਥੇ ਦੁਨੀਆ ਦੇ ਪਦਾਰਥ ਇਕੱਠੇ ਕਰਨੇ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਘਟ ਅਬ ਘਟ ਡੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ, ਹਉ ਵਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ, ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਉਹ ਕਹਿੰਦੇ ਰਾਮ ਨਾਮ ਦਾ ਵਪਾਰ ਕਰਨਾ ਸੀ, ਲੋਕੀ ਤਾਂ ਨਸ਼ੇ ਦਾ ਵਪਾਰ, ਨਸ਼ਾ ਕਾਹਦਾ? ਰਸਕਸ, ਦੁਨੀਆ ਦੇ ਲੋਭ ਮੋਹ ਪਦਾਰਥਾਂ ਦੇ ਵਿੱਚ ਪੈ ਕੇ ਆਪਣੇ ਵਿਸ਼ੇ ਵਿਕਾਰਾਂ ਦਾ ਵਪਾਰ ਕਰ ਗਏ। ਸਵਾਸਾਂ ਦੀ ਪੂੰਜੀ ਤਾਂ ਦਿੱਤੀ ਇਸ ਕਰਕੇ ਸੀ ਕਿ ਉਸ ਨੂੰ ਯਾਦ ਰੱਖਣਾ ਹੈ। ਫਰੀਦਾ ਰੁੱਤ ਫਿਰ ਬਣ ਕੰਬਿਆ, ਪੱਤ ਝੜੇ ਝੜਪਾ, ਚਾਰੇ ਕੁੰਡਾ ਢੂੰਡੀਆਂ ਰਹਿਣ ਕਥਾਉ ਨਾ। ਸਤਿਗੁਰ ਫਰੀਦ ਸਮਝਾ ਰਹੇ ਕਿ ਜਦੋਂ ਟਾਈਮ ਆਉਣਾ ਹੈ ਉਦੋਂ ਕਿਸੇ ਨੇ ਤੈਨੂੰ ਰੱਖ ਨਹੀਂ ਸਕਣਾ। ਇਸੇ ਕਰਕੇ ਉਹ ਕਹਿ ਰਹੇ ਆ ਕਿ ਜਦੋਂ ਪੱਤਝੜ ਆਈ, ਸਾਰੇ ਪੱਤੇ ਝੜ ਗਏ। ਰੁੱਤ ਫਿਰੀ ਬਣ ਕੰਬਿਆ, ਜਦੋਂ ਰੁੱਤ ਫਿਰਦੀ ਹੈ ਜੰਗਲ ਸੁੱਕ ਜਾਂਦੇ ਹੈ, ਫਿਰ ਰੁੱਤ ਫਿਰਦੀ ਹੈ ਹਰੇ ਹੋ ਜਾਂਦੇ ਹੈ। ਪਰ ਜਦੋਂ ਜਾਣ ਦਾ ਵੇਲਾ ਆਉਂਦਾ, ਪੱਤਝੜ ਉਹਨੂੰ ਕਿਹਾ ਹੈ ਕਿ ਤੇਰੇ ਜਾਣ ਦਾ ਵੇਲਾ ਆ ਗਿਆ। ਚਾਰੇ ਕੁੰਡਾਂ ਭਾਲੀਆਂ ਰਹਿਣ ਕਥਾਉ ਨਾ। ਕਹਿੰਦੇ ਚਾਰੇ ਹੀ ਪਾਸੇ ਦੌੜ ਭੱਜ ਕਰਕੇ ਦੇਖ ਲਈ, ਕੋਈ ਵੀ ਇੱਥੇ ਰਿਹਾ ਨਹੀਂ ਦੁਨੀਆ ਤੇ। ਜੋ ਆਇਆ ਸੋ ਚੱਲਸੀ, ਵਾਰੀ ਆਪੋ ਆਪਣੀ। ਜਿਨ੍ਹਾਂ ਨੇ ਨਾਮ ਨਹੀਂ ਜਪਿਆ ਉਹ ਮਰਦੇ ਸਾਰ ਭੁੱਲ ਜਾਂਦੇ ਦੁਨੀਆ ਨੂੰ। ਪਰ ਜਿਹੜੇ ਕਿਤੇ ਉਹਦੇ ਸਿਮਰਨ ਦੇ ਵਿੱਚ ਜੁੜ ਗਏ, ਤਿਆਗ ਬੈਰਾਗ ਦੇ ਵਿੱਚ ਜੁੜ ਗਏ, ਕਿਉਂਕਿ ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਕਹਿ ਰਵਿਦਾਸ ਪਰਮ ਬੈਰਾਗ ਹਿਰਦੇ ਰਾਮ ਕੀ ਜਪਸ ਅਭਾਗ। ਜੇਕਰ ਪਰਮ ਬੈਰਾਗ ਹੈ ਤਾਂ ਦੁਨੀਆ ਤੋਂ ਉਦਾਸ ਹੋ ਜਾ ਤੇ ਫਿਰ ਉਸ ਪਰਮਾਤਮਾ ਦੇ ਨਾਲ ਤੇਰਾ ਰਿਸ਼ਤਾ ਜੁੜ ਸਕਦਾ, ਨਹੀਂ ਤਾਂ ਤੂੰ ਬੜਾ ਅਭਾਗਾ ਹੈ। ਇਹੋ ਹੀ ਗੱਲ ਭੈਰੋ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਮਝਾ ਰਹੇ। ਨੇਤਰੀ ਧੁੰਦ ਕਰਨ ਪੈ ਬਹਿਰੇ, ਮਨਮੁਖ ਨਾਮ ਨ ਜਾਣੀ, ਅੰਧਲੇ ਕਿਆ ਪਾਇਆ ਜਗ ਆਏ, ਰਾਮ ਹਿਰਦੇ ਨਹੀਂ ਗੁਰ ਕੀ ਸੇਵਾ ਚਾਲੇ ਮੂਲ ਗਵਾਏ। ਕਹਿੰਦੇ ਜਦੋਂ ਅੱਖਾਂ ਤੋਂ ਦਿਸਣੋਂ ਹਟ ਗਿਆ, ਨੇਤਰੀ ਧੁੰਦ ਆ ਗਈ, ਧੁੰਦਲਾ ਦਿਸਣ ਲੱਗ ਪਿਆ। ਕਰਨ ਪੈ ਬਹਿਰੇ, ਕੰਨ ਕਹਿੰਦੇ ਬੋਲੇ ਹੋ ਗਏ, ਮਨਮੁਖ ਨਾਮ ਨਾ ਜਾਣੀ। ਪਰ ਉਸ ਮਨਮੁਖ ਬੰਦਾ ਜਿਹੜਾ ਆਪਣੇ ਮਨ ਦੇ ਪਿੱਛੇ ਤੁਰਿਆ ਫਿਰਦਾ, ਮੈਂ ਆਹ ਕਰ ਲਵਾਂ, ਮੈਂ ਉਹ ਕਰ ਲਵਾਂ, ਮੈਨੂੰ ਇੱਦਾਂ ਕਰਨਾ ਚਾਹੀਦਾ, ਉਹਨੂੰ ਨਾਮ ਦੀ ਪਛਾਣ ਹੀ ਹੈ ਨਹੀਂ ਕਹਿੰਦੇ। ਤੇ ਜਦੋਂ ਫਿਰ ਇਹ ਵੇਲਾ ਆਇਆ ਤੇ ਫਿਰ ਕੀ ਕਹਿੰਦੇ ਹੋਏ ਆ, ਅੰਧਲੇ ਕਿਆ ਪਾਈਏ ਜਗ ਆਏ, ਰਾਮ ਹਿਰਦੇ ਨਹੀਂ ਗੁਰ ਕੀ ਸੇਵਾ ਚਾਲੇ ਮੂਲ ਗਵਾਏ। ਕਹਿੰਦੇ ਇਸ ਅੰਨ੍ਹੇ ਨੇ ਦੁਨੀਆ ਤੋਂ ਆ ਕੇ ਕੀ ਖੱਟਿਆ?
ਕੁਛ ਨਹੀਂ ਖੱਟਿਆ। ਰਾਮ ਹਿਰਦੇ ਨਹੀਂ ਗੁਰ ਕੀ ਸੇਵਾ, ਕਹਿੰਦੇ ਹਿਰਦੇ 'ਚ ਰਾਮ ਹੈ ਨਹੀਂ, ਗੁਰੂ ਦੀ ਸੇਵਾ ਨਹੀਂ ਕੀਤੀ, ਤੇ ਫਿਰ ਕੀ ਕੀਤਾ? ਚਾਲੇ ਮੂਲ ਗਵਾਏ। ਕਹਿੰਦਾ ਜਿਹੜੇ ਇਹਨੂੰ ਕੋਈ ਪਿਛਲੇ ਕਰਮਾਂ ਕਰਕੇ ਜਨਮ ਮਿਲਿਆ ਸੀ, ਕਿਉਂਕਿ ਇਹ ਮਾਨਸ ਜਨਮ ਬੜਾ ਦੁਰਲੱਭ ਹੈ, ਇਹ ਐਵੇਂ ਨਹੀਂ ਮਿਲਦਾ, 84 ਲੱਖ ਜੂਨ ਦੀ ਸਰਦਾਰੀ ਹੈ। ਪਰ ਕਹਿੰਦੇ ਹਿਰਦੇ ਵਿੱਚ ਨਾਮ ਨਹੀਂ, ਗੁਰੂ ਦੀ ਸੇਵਾ ਨਹੀਂ, ਚਾਲੇ ਮੂਲ ਗਵਾਏ। ਕਹਿੰਦੇ ਜੋ ਕੀਤਾ ਕਰਾਇਆ ਪਿਛਲਾ ਸੀਗਾ ਉਹ ਵੀ ਗਵਾ ਕੇ ਚਲੇ ਗਿਆ, ਕਿਉਂਕਿ ਉਸ ਪਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ। ਇਹ ਸੋਚ ਲਿਆ ਕਿ ਮੈਂ ਤਾਂ ਇੱਥੇ ਬੈਠਾ। ਫਿਰ ਕਹਿੰਦੇ ਚਾਰੇ ਕੁੰਡਾਂ ਢੂੰਡੀਆਂ ਰਹਿਣ ਕਥਾਊ ਨਾ ਹੈ। ਸੋ ਇਹ ਕਿੱਥੇ ਰਹਿਣਾ ਥੋੜੋ ਇੱਥੇ। ਇਹ ਅੰਧਲੇ ਦੀ ਜਿਹੜੀ ਗੱਲ ਕਰ ਰਹੇ ਹੈ ਵੀ ਅੰਧਲੇ ਉਹ ਲੋਕ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਸੋ ਸਾਡੀ ਡਿਊਟੀ ਬਣਦੀ ਹੈ ਕਿ ਸਵਾਸਾਂ ਦੀ ਪੂੰਜੀ ਦੇ ਰਹਿੰਦੇ ਰਹਿੰਦੇ ਉਸ ਨੂੰ ਹਰ ਵੇਲੇ ਸਿਮਰਨ ਕਰੀਏ, ਯਾਦ ਕਰੀਏ। ਸੋ ਅਗਲੇ ਸ਼ਲੋਕ 'ਚ ਸਤਿਗੁਰੂ ਸਮਝਾ ਰਿਹਾ ਹੈ, ਫਰੀਦਾ ਪਾੜ ਪਟੋਲਾ ਤਜ ਕਰ ਕੰਬਲੜੀ ਪਹਿਰਾਓ, ਜਿਨੀ ਬੇਸੇ ਸੋ ਮਿਲੇ ਸੇਈ ਬੇਸ ਕਰਾਓ। ਸਤਿਗੁਰੂ ਫਰੀਦ ਜੀ ਸਮਝਾ ਰਹੇ, ਕਹਿੰਦੇ ਮੈਂ ਉਹ ਚੋਲਾ, ਉਹ ਕੱਪੜੇ, ਉਹ ਜੋ ਵੀ ਪਟੋਲਾ ਹੈ ਪਾੜ ਦੇਵਾਂ ਕਹਿੰਦਾ, ਤੇ ਕੰਬਲੀ ਕੁੰਬੜੀ ਜਿਹੜੀ ਸਾਰੀ ਜਿਹੜੀ ਹੈ ਇਹ ਮੈਨੂੰ ਲੋੜ ਨਹੀਂ ਇਹਦੀ, ਮੈਂ ਉਹ ਸਾਰਾ ਕੁਛ ਲਾਹ ਕੇ ਸੁੱਟ ਦੇਵਾਂ। ਮੈਨੂੰ ਤਾਂ ਉਹ ਕਹਿੰਦਾ ਬੇਸ ਚੰਗਾ ਹੈ, ਜਿਨੀ ਬੇਸੇ ਸੌ ਮਿਲੇ ਸੋਈ ਬੇਸ ਕਰੇ। ਕਹਿੰਦੇ ਮੈਨੂੰ ਦੁਨੀਆ ਦੀ ਇੰਨੀ ਪਰਵਾਹ, ਮੈਂ ਤਾਂ ਉਸ ਬੇਸ ਦੇ ਵਿੱਚ, ਉਸ ਭੇਸ ਦੇ ਵਿੱਚ, ਉਸ ਪਹਿਰਾਵੇ ਦੇ ਵਿੱਚ ਰਹਿਣਾ ਚਾਹੁੰਦਾ ਜਿਸ ਪਹਿਰਾਵੇ ਨਾਲ ਮੈਨੂੰ ਸਾਈਂ ਮਿਲ ਜਾਵੇ, ਮੈਨੂੰ ਗੁਰੂ ਮਿਲ ਜਾਵੇ, ਮੈਨੂੰ ਉਹ ਪਰਮਾਤਮਾ ਮਿਲ ਜਾਵੇ, ਮੈਨੂੰ ਅੱਲਾ ਮਿਲ ਜਾਵੇ, ਮੈਨੂੰ ਵਾਹਿਗੁਰੂ ਮਿਲ ਜਾਵੇ। ਮੈਨੂੰ ਤਾਂ ਉਹ ਬੇਸ ਚੰਗਾ ਲੱਗਦਾ। ਮੈਂ ਦੁਨੀਆ ਦੇ ਇਸ ਕੱਪੜਿਆਂ ਦੇ ਕੀ ਕਰਨਾ, ਇਸ ਦੁਨੀਆ ਦੇ ਜਿਹੜੇ ਅਸੀਂ ਹੈਬਰ ਗੈਬਰ ਪਾ ਕੇ ਤੁਰੇ ਫਿਰਦੇ ਹਾਂ, ਜਾਂ ਸਾਡੇ ਬਹੁਤ ਅਸੀਂ ਸੱਜੇ ਧਜੇ ਫਿਰਦੇ ਹਾਂ, ਇਹਨਾਂ ਨੂੰ ਕੀ ਕਰਨਾ ਜੇਕਰ ਪਰਮਾਤਮਾ ਦਾ ਨਾਮ ਨਹੀਂ ਚੇਤੇ। ਜੇਕਰ ਇਹਨਾਂ ਨੂੰ ਕੱਪੜਿਆਂ ਨੂੰ ਪਾਇਆ ਤੇ ਪਰਮਾਤਮਾ ਦਾ ਨਾਮ ਵਿਸਰਦਾ ਤਾਂ ਉਹ ਕਹਿੰਦੇ ਸਾਰਾ ਪਾੜ ਕੇ ਸੁੱਟ ਦੇਵਾਂ ਮੈਂ, ਮੈਨੂੰ ਇਹਨਾਂ ਦੀ ਲੋੜ ਨਹੀਂ। ਸੋ ਸਤਿਗੁਰ ਫਰੀਦ ਮਹਾਰਾਜ ਜੀ ਇਹਨਾਂ ਸ਼ਲੋਕਾਂ ਵਿੱਚ ਮੌਤ ਦਾ ਡਰ ਦੱਸ ਰਹੇ, ਇਹ ਵੀ ਦੱਸ ਰਹੇ ਵੀ ਕਲੋਲਾ ਨਾ ਕਰ, ਇਹ ਵੀ ਦੱਸ ਰਹੇ ਕਿ ਤੂੰ ਇਹ ਜਿਹੜੀ ਦੇਹੀ ਹੈ, ਦੇਹੀ ਨੂੰ ਚਲਾਉਣ ਲਈ ਅੰਨ ਪਾਣੀ ਖਾਈ ਜਾਂਦਾ, ਲੇਕਿਨ ਤੂੰ ਉਹਦਾ ਨਾਮ ਭੁੱਲ ਚੁੱਕਾ। ਇਹ ਵੀ ਉਦਾਹਰਨ ਦੇ ਰਹੇ ਕਿ ਪੰਖੀਆਂ ਦੇ ਵੱਲ ਦੇਖ, ਜੰਗਲ ਜਿਨ੍ਹਾਂ ਵਾਸ, ਜਿਨ੍ਹਾਂ ਦਾ ਜੰਗਲ ਦੇ ਵਿੱਚ ਵਾਸਾ ਹੈ, ਉਹਨਾਂ ਵੱਲੋਂ ਦੇਖ ਕਿ ਉਹ ਤਾਂ ਕਦੀ ਵੀ ਪਰਮਾਤਮਾ ਦਾ ਨਾਮ ਨਹੀਂ ਭੁੱਲਦੇ, ਪਰ ਅਸੀਂ ਆਪਣੇ ਆਪ ਨੂੰ ਭੁਲਾ ਕੇ ਬੈਠੇ ਹਾਂ ਕਿ ਕਿੱਥੋਂ ਆਏ ਹਾਂ, ਕਿੱਥੇ ਜਾਣਾ। ਅਸੀਂ ਇਹ ਸੋਚ ਕੇ ਬੈਠੇ ਹਾਂ ਕਿ ਦੁਨੀਆ ਦੇ ਪਦਾਰਥ ਜਿੰਨੇ ਇਕੱਠੇ ਕਰ ਲਏ ਉਹੀ ਲਾਹਾ, ਇਹ ਜਾਂਦੀ ਵਾਰ ਇੱਕ ਸੁੰਬੜਾ ਜਿਹੜਾ ਇਹ ਪੱਲੇ ਨਹੀਂ ਜਾਣਾ, ਉਸ ਦਾ ਨਾਮ ਜਾਣਾ, ਕਿਉਂਕਿ ਇਹ ਦੁਨੀਆ ਦਾ ਕਸੁੰਬੜਾ ਕਿਸੇ ਕੰਮ ਦਾ ਨਹੀਂ। ਮੈਂ ਕਸੁੰਬੜਾ ਚੁਣ ਚੁਣ ਹਾਰੀ, ਇਸ ਕਸੁੰਭੜੇ ਦੇ ਕੰਡੇ ਭਲੇਰੇ ਅੜ ਅੜ ਚੁਨਰੀ ਪਾੜੀ। ਸੋ ਆਓ, ਸਤਿਗੁਰੂ ਜੋ ਸਮਝਾ ਰਹੇ ਹੈ ਸ਼ਲੋਕਾਂ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਢਾਲਣ ਲਈ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਹੇ ਵਾਹਿਗੁਰੂ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਸਵਾਸਾਂ ਦੀ ਪੂੰਜੀ ਜੋ ਦਿੱਤੀ ਹੋਈ ਹੈ, ਇਸ ਮਨ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਦਇਆ ਕਰੋ, ਤਾਂ ਕਿ ਇਹ ਮਨ ਜਿਹੜਾ ਤੁਹਾਡੇ ਚਰਨਾਂ ਦੇ ਵਿੱਚ ਜੁੜ ਜਵੇ, ਹਰ ਸਮੇਂ ਚੇਤਾ ਰਹੇ। ਇਹੋ ਹੀ ਅਰਦਾਸ, ਬੇਨਤੀ, ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।